ਜੀ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਹੋ? ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਚੱਲੇ ਹਾਂ ਖੇਤ ਪੱਠੇ ਚੱਕਣ। ਤੇ ਦੇਖ ਸਕਦੇ ਹੋ, ਆਪਾਂ ਹੁਣ ਚੱਲੇ ਹਾਂ ਪੱਠੇ ਚੱਕਣ। ਸਵੇਰ ਦਾ ਟਾਈਮ ਹੋ ਚੁੱਕਾ ਹੈ। ਗੱਲ ਕਰੀਏ ਨਵੀਂ ਨਿਊਜ਼ ਦੀ ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਆਲੇ ਦੁਆਲੇ ਬਹੁਤ ਜ਼ਿਆਦਾ ਧੁੰਦ ਹੈ। ਦੇਖ ਸਕਦੇ ਹੋ ਤੁਸੀਂ, ਇੰਨੀ ਧੁੰਦ ਹੈ ਕਿ ਬੰਦਾ ਵੀ ਨਹੀਂ ਦਿਸਦਾ। ਉਹ ਦੇਖੋ, ਆ ਪੱਠੇ ਚੱਕਣ ਚੱਲੇ ਆ ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਾਜ਼ਾ ਅਪਡੇਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਕਰੋ, ਲਾਈਕ ਤੇ ਕਮੈਂਟ, ਫੋਲੋ ਜ਼ਰੂਰ ਕਰ ਲਿਆ ਕਰੋ। ਫੋਲੋ, ਸਬਸਕ੍ਰਾਈਬ, ਇਹ ਤਿੰਨ ਚਾਰ ਚੀਜ਼ਾਂ ਕਰਨੀਆਂ ਨਾ ਭੁੱਲਿਆ ਕਰੋ। ਮੈਂ ਤੁਹਾਡਾ ਆਪਣਾ ਸੋਨੀ ਰਾਏ ਕੁਰਸ਼ੈਦਪੁਰੀਆ। ਜੇ ਆਪਾਂ ਤੁਹਾਨੂੰ ਦਿਖਾਈਏ ਅੱਜ ਦੀ ਧੁੰਦ, ਤੇ ਧੁੰਦ ਬਹੁਤ ਜ਼ਿਆਦਾ ਹੈ, ਦੇਖ ਸਕਦੇ ਹੋ, ਉਹ ਮੋਟਰ ਵੀ ਨਹੀਂ ਦਿਸਦੀ ਪਈ ਅੱਜ ਤਾਂ। ਲਓ ਵੀ ਦੋਸਤੋ, ਦੇਖੋ, ਤੇ ਜੇ ਵਾਲ ਕਰੀਏ ਤਾਂ ਵਾਲ ਵੀ ਵੇਖੋ ਅੱਜ ਖਿੰਡਰੇ ਹੋਏ ਆ ਪੂਰੇ। ਲਓ ਵੀ ਦੋਸਤੋ, ਦੇਖ ਸਕਦੇ ਹੋ। ਤੇ ਜੇ ਗੱਲ ਕਰੀਏ ਪੱਠਿਆਂ ਦੀ ਤਾਂ ਪੱਠਿਆਂ 'ਚ ਇੰਨਾ ਕੋਰਾ ਵੱਧ ਚੁੱਕਾ ਹੈ ਕਿ ਪੱਠੇ ਆਪ ਨੂੰ ਆਪ ਨਹੀਂ ਸੰਭਾਲ ਪਾ ਰਹੇ। ਤੁਸੀਂ ਦੇਖ ਸਕਦੇ ਹੋ, ਪੱਠੇ ਬਹੁਤ ਔਖੇ ਹੋ ਗਏ ਆ ਵੱਢਣੇ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਪੱਲੀ ਮਹਿਕਮਾ, ਦੇਖ ਸਕਦੇ ਹੋ। ਇਹ ਆ ਵੇਖੋ ਫਿਰ, ਉਹ ਲਓ ਜੀ, ਆਏ ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸਾਹਮਣੇ ਜਨਾਬ ਜੀ ਭੱਜੇ ਜਾ ਰਹੇ ਆ। ਲਓ ਵੀ, ਉਹ ਪੱਠੇ ਤੇ ਜੋੜ ਲਓ। ਠੀਕ ਹੈ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਅੱਜ ਦਾ ਬਲੌਗ ਖੇਤ ਦੇ ਵਿੱਚ ਗਏ ਪੱਠੇ ਚੱਕਣ ਦਾ। ਦੇਖ ਸਕਦੇ ਹੋ, ਪੱਠੇ ਖਿੰਡਰੇ ਪਏ ਆ, ਦੇਖ ਸਕਦੇ ਹੋ। ਇਹ ਉਹ ਦੇਖੋ, ਆਪਾਂ ਕਿਹਾ ਪਹਿਲਾਂ ਬਲੌਗ ਬਣਾ ਰਹੇ ਆ, ਫੇਰ ਹੀ ਪੱਠੇ ਚੱਕਾਂਗੇ। ਲਓ ਵੀ ਦੋਸਤੋ, ਦੇਖ ਸਕਦੇ ਹੋ, ਅੱਜ ਦੇ ਬਲੌਗ ਦੇ ਵਿੱਚ ਧੁੰਦ ਹੀ ਧੁੰਦ, ਧੁੰਦ ਹੀ ਧੁੰਦ। ਦੇਖੋ ਯਾਰ, ਬਹੁਤ ਹੀ ਜ਼ਿਆਦਾ। ਕੀ ਕੀਤਾ ਜਾ ਸਕਦਾ ਦੱਸੋ, ਹੈਂ? ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਅਗਾਂਹ ਨਿਊ ਬਲੌਗ ਦੇ ਨਾਲ ਮਿਲਦੇ ਹਾਂ ਤੁਹਾਡੇ ਨਾਲ ਖਾਸ ਮੁਲਾਕਾਤ ਦੇ ਵਿੱਚ। ਹੁਣ ਚਾੜ੍ਹੀਏ ਟੋਪੀ ਤੇ ਆ ਗਈ ਖੰਘ ਵੀ ਨਾਲ ਹੀ। ਲਓ ਵੀ, ਇੰਜਣ ਵੀ ਦੇਖੋ ਧੁੰਦ ਦੇ ਵਿੱਚ ਨਹੀਂ ਦਿਸ ਰਿਹਾ ਆਪਾਂ ਨੂੰ। ਤੇ ਬਸ ਹੋਰ ਪੱਠੇ ਦਿਖਾ ਦਿੰਦੇ ਆ ਤੁਹਾਨੂੰ। ਲਸਣ ਦੇਖੋ ਕਿੱਦਾਂ ਹੋਇਆ ਪਿਆ। ਲਓ ਵੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਤੇ ਕਮੈਂਟ, ਫੋਲੋ ਕਰਨਾ ਨਾ ਭੁੱਲਿਓ।